ਤੇ S H O civil line Gurmeet Singh, S ਚੌਂਕੀ ਇੰਚਾਰਜ ਰਣਜੀਤ ਸਿੰਘ ਤੇ ਉਹਨਾਂ ਦੀ
ਠੀਕ ਹੈ ਜੀ।
ਮੋਟਰਸਾਈਕਲ ਚੋਰ ਗਰੋਹ ਦੇ ਜਿਹੜੇ ਮੈਂਬਰਾਂ ਨੂੰ
ਸਾਰੇ ਮਾਮਲੇ ਤੇ ਜਿਹੜੀ ਪ੍ਰੈਸ ਵਾਰਤਾ ਕੀਤੀ ਗਈ ਹੈ ਔਰ ਉਹਨਾਂ ਨੇ ਦੱਸਿਆ ਕਿ ਦੋ ਵਿਅਕਤੀ ਫੜੇ ਗਏ ਨੇ ਜਿਨ੍ਹਾਂ ਦਾ ਪਹਿਲੇ ਵੀ ਕ੍ਰਿਮੀਨਲ ਕੋਲ ਇਲਾਕਿਆਂ ਦੇ ਵਿੱਚੋਂ ਅ, ਚੋਰੀ ਕੀਤੇ ਗਏ ਸਨ, ਤਾਂ ਦੋ ਵਿਅਕਤੀ ਜਿਹੜੇ ਗ੍ਰਿਫਤਾਰ ਹੋਏ ਨੇ ਔਰ ਹੋਰ ਵੀ ਇਹਨਾਂ ਤੋਂ
ਮਾਮਲੇ 'ਚ ਪੂਰੀ ਜਾਣਕਾਰੀ ਦਿੱਤੀ ਗਈ ਹੈ।
ਦੇਖਿਓ ਸਰ, ਇੱਕ ਮਿੰਟ ਫੋਟੋ ਬਣ ਗਈ। ਥੋੜਾ ਮੰਨ ਲਓ ਗੱਲ।
ਜਿਹੜੇ ਬਰਾਮਦਗੀ ਹੋਈ ਹੈ।
ਇਹ ਪਿਛਲੇ ਕਾਫੀ ਸਮੇਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਲੀਲਾ ਭਵਨ ਏਰੀਏ 'ਚ ਮੋਟਰਸਾਈਕਲ ਤੇ ਬਾਰਾਂਦਰੀ ਗਾਰਡਨ 'ਚ ਮੋਟਰਸਾਈਕਲ ਟੂ ਵੀਲਰ ਚੋਰੀ ਹੋਣ ਦੀਆਂ ਵਾਰਦਾਤਾਂ ਹੋ ਰਹੀਆਂ ਸੀ, ਜਿਸ ਸਬੰਧ 'ਚ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਸੀ। ਮਾਣਯੋਗ ਐਸਐਸਪੀ ਸਾਹਿਬ ਤੇ ਮਾਣਯੋਗ ਐਸਪੀ ਸਿਟੀ ਸਾਹਿਬ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਐਸਐਚਓ ਸਿਵਲ ਲਾਈਨ ਗੁਰਮੀਤ ਸਿੰਘ ਤੇ specially incharge Model Town A C Ranjit Singh, ਉਹਨਾਂ ਦੀ ਟੀਮ ਨੇ ਉਹਨਾਂ ਦੀ ਟੀਮ ਨੇ ਇੱਕ ਮੋਟਰਸਾਈਕਲ ਪਹਿਲਾਂ ਸ਼ੱਕ ਦੇ ਆਧਾਰ 'ਤੇ, ਮੁਖਬਰੀ ਦੇ ਆਧਾਰ 'ਤੇ ਮੋਟਰਸਾਈਕਲ ਦੋ ਚਾਲਕਾਂ ਨੂੰ ਰੋਕਿਆ, ਜਿਨ੍ਹਾਂ ਪਾਸੋਂ ਇਹ ਇੱਕ ਚੋਰੀ ਦਾ ਮੋਟਰਸਾਈਕਲ ਸਪਲੈਂਡਰ ਬਰਾਮਦ ਹੋਇਆ। ਉਸ ਤੋਂ ਬਾਅਦ ਅੱਗੇ ਫਰਦਰ ਪੁੱਛਗਿੱਛ 'ਤੇ ਅਤੇ ਜਦੋਂ ਇਹ ਅੱਠ ਹੋਰ ਸਪਲੈਂਡਰ ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਨੇ, ਕੁੱਲ ਨੌ ਚੋਰੀ ਦੇ ਮੋਟਰਸਾਈਕਲ ਨੇ ਜੋ ਇਹਨਾਂ ਨੇ ਰਜਿੰਦਰਾ ਹਸਪੀਟਲ ਅਤੇ ਲੀਲਾ ਭਵਨ ਦੇ ਏਰੀਏ 'ਚੋਂ ਚੋਰੀ ਕੀਤੇ ਸੀ। ਇਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਵੀ ਹੈ ਇੱਕ ਦੋਸ਼ੀ ਦੇ ਖਿਲਾਫ। ਇਹ ਦੋ ਦੋਸ਼ੀ ਨੇ, ਇੱਕ ਵਿਕਾਸ ਕੁਮਾਰ ਹੈ, ਇੱਕ ਦੋਸ਼ੀ ਚਲੈਲੇ ਦਾ ਰਹਿਣ ਵਾਲਾ ਅਤੇ ਇੱਕ ਦੂ ਦੂਸਰਾ ਦੋਸ਼ੀ ਇਹ ਜਿਹੜਾ ਦੂਸਰਾ ਦੋਸ਼ੀ ਧ- ਧਾਮੋ ਮਾਜਰੇ ਦਾ ਏਰੀਆ ਦਾ ਰਹਿਣ ਵਾਲਾ। ਇਹਨਾਂ ਦੋਵਾਂ ਦੇ ਖਿਲਾਫ, ਇੱਕ ਲੜਕੇ ਦੇ ਖਿਲਾਫ ਪਹਿਲਾਂ ਦੋ ਮੁਕੱਦਮੇ ਦਰਜ ਨੇ, ਇੱਕ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ। ਆਲਰੇਡੀ ਪਹਿਲਾਂ ਵੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ, ਜਿਸ ਸਬੰਧ 'ਚ ਹੁਣ ਅੱਗੇ ਇਹਨਾਂ ਦਾ ਰਿਮਾਂਡ ਲਿਆ ਗਿਆ ਅਤੇ ਪੁਲਿਸ ਰਿਮਾਂਡ ਹ- ਦੌਰਾਨ ਨੇ ਪੁੱਛਗਿੱਛ ਹੁਣ ਹੋਰ ਅੱਗੇ ਫਰਦਰ ਹੋਰ ਅਹਿਮ ਇਨਕਸ਼ਾਫ ਅਤੇ ਹੋਰ ਅਹਿਮ ਬਰਾਮਦਗੀਆਂ ਵੀ ਹੋਣਗੀਆਂ।
ਇਹ ਕੋਈ ਗਰੋਹ ਦੇ ਮੈਂਬਰ ਹੋਰ ਵੀ ਹੋ ਸਕਦੇ ਨੇ ਕਿ ਇਹ ਦੋ ਇਹੀ ਦੋ ਬੰਦੇ ਚੋਰੀ?
ਇਹ ਇਹ ਅੱਗੇ ਪੁੱਛਗਿੱਛ ਦਾ ਵਿਸ਼ਾ ਜੀ, ਹੁਣ ਇਹ ਪੁੱਛਗਿੱਛ ਅੱਗੇ ਕਲੀਅਰ ਹੋਊਗਾ। ਹੁਣ ਦੌਰਾਨ ਰਿਮਾਂਡ ਇਹਨਾਂ ਦੀ ਪੁੱਛਗਿੱਛ, ਡਿਟੇਲਡ ਪੁੱਛਗਿੱਛ ਕੀਤੀ ਜਾਊਗੀ, ਕੀਤੀ ਜਾਵੇਗੀ।
ਕੋਈ ਨਸ਼ੇ ਦੇ ਆਦੀ ਵੀ ਸੀਗੇ ਇਹ ਬੰਦੇ?
ਉਹ ਵੀ ਵੀਰੇ ਇਹਨਾਂ ਦਾ ਹੁਣ ਡੋਪ ਟੈਸਟ ਕਰਾਇਆ ਜਾ ਰਿਹਾ ਜੀ ਉਹਨਾਂ ਦਾ।
ਠੀਕ।